Har Har Mahadev. ਅੱਜ ਅਸੀਂ ਪਹੁੰਚੇ ਹਾਂ ਅਚਲ ਸਾਹਿਬ ਮੰਦਿਰ, ਸ਼ਹਿਰ ਬਟਾਲਾ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਹੁੰਮ ਹੁਮਾ ਕੇ ਭੋਲੇਨਾਥ ਜੀ ਦੇ ਦਰਸ਼ਨ ਕਰਨ ਲਈ ਆਈਆਂ ਨੇ। ਦਰਸ਼ਨ ਕਰੋ ਜੀ ਭੋਲੇਨਾਥ ਜੀ ਦੇ। ਹਰ ਹਰ ਮਹਾਦੇਵ। ਮਹਾ ਸ਼ਿਵਰਾਤਰੀ ਤੇ ਰੌਣਕਾਂ ਲੱਗੀਆਂ ਮੰਦਿਰਾਂ ਦੇ ਵਿੱਚ। ਦਰਸ਼ਨ ਕਰੋ ਜੀ ਭੋਲੇਨਾਥ ਜੀ ਦੇ। ਸ਼ਿਵ ਭੋਲੇਨਾਥ ਤੇ ਮਾਂ ਪਾਰਵਤੀ ਜੀ ਦੇ ਵਿਆਹ ਤੇ ਰੌਣਕਾਂ ਮੰਦਿਰਾਂ ਵਿੱਚ ਲੱਗੀਆਂ ਨੇ। ਦਰਸ਼ਨ ਕਰੋ ਜੀ। ਇੱਥੇ ਹਵਨ ਵੀ ਹੋ ਰਿਹਾ ਜੀ ਅੱਜ। ਦਰਸ਼ਨ ਕਰੋ ਅਚਲ ਸਾਹਿਬ ਮੰਦਿਰ ਦੇ। ਹਰ ਹਰ ਮਹਾਦੇਵ, ਸ਼ਿਵ ਭੋਲੇਨਾਥ ਜੀ।
ਸ਼ਿਵ ਸ਼ੰਕਰ ਸ਼ਿਵਰਾਤਰੀ ਦੇ ਮਹਾਪਾਵਨ ਉਤਸਵ ਤਿਉਹਾਰ ਦੇ ਸੰਬੰਧ ਵਿੱਚ ਅਚਲ ਮੰਦਿਰ ਵਿੱਚ ਅੱਜ ਤੁਸੀਂ ਰੌਣਕਾਂ ਦੇਖ ਸਕਦੇ ਹੋ। ਸੰਗਤਾਂ ਦਾ ਹਜੂਮ ਇੱਥੇ ਬਹੁਤ ਹੀ ਘੁੰਮਣ ਕੇ ਪਹੁੰਚ ਰਿਹਾ ਹੈ, ਜੋ ਸੰਗਤਾਂ ਜਿਹੜੀਆਂ ਨੇ ਦਰਸ਼ਨ ਕਰਨ ਵਾਸਤੇ ਉਤਾਵਲੇ ਹੋ ਰਹੀਆਂ। ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਨਮਸਤਕ ਹੋਣ ਵਾਸਤੇ ਇੱਥੇ ਪੁੱਜ ਰਹੀਆਂ ਨੇ। ਸੰਗਤਾਂ ਦਾ ਹਜੂਮ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰਨ ਵਾਸਤੇ ਉਤਾਵਲੇ ਹੋ ਰਹੇ ਨੇ।
ਸਵਾਹਾ। ਓਮ ਸਰਵੇਭ्यो ਦੇਵੇਭ्यो ਗੁਰਵੇਭ्यो ਪਿਤਰੇਭ्यः ਸਵਾਹਾ। ਓਮ ਸਰਵੇਭ्यो ਓਮ ਸਰਵੇਭ्यो ਦੇਵੇਭ्यो ਗੁਰਵੇਭ्यो ਗੁਰਵੇਭ्यो ਪਿਤਰੇਭ्यः ਸਵਾਹਾ। ਓਮ ਸਰਵੇਭ्यो ਦੇਵੇਭ्यो ਗੁਰਵੇਭ्यो ਪਿਤਰੇਭ्यः ਸਵਾਹਾ।